ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੇ ਆ ਗਾਈਆਂ ਬਾਈ ਕੋਲ ਪਿੰਡ ਸਹਿਣਾ। ਇੱਕ ਤਾਂ ਸੂਣ ਵਾਲੀ ਜੀ, ਇੱਕ ਤੋਕੜ ਆ। ਬਾਕੀ ਆਪਾਂ ਬਾਈ ਤੋਂ ਲੈਂਦੇ ਹਾਂ ਜਾਣਕਾਰੀ, ਬਾਕੀ ਨੰਬਰ ਦੱਸਦੇ ਹਾਂ ਬਾਈ ਦਾ, ਜ਼ਿਲ੍ਹਾ ਬਰਨਾਲਾ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਭਰਾ ਆਪਣਾ?
ਗੁਰਦੀਪ ਸਿੰਘ ਜੀ।
ਪਿੰਡ ਕਿਹੜਾ ਜੀ?
ਸਹਿਣਾ।
ਜ਼ਿਲ੍ਹਾ?
ਬਰਨਾਲਾ।
ਆਪਣਾ ਨੰਬਰ ਦੱਸ ਦਿਓ ਜੀ।
9878149040।
ਦੁਬਾਰੇ ਫਿਰ ਦੱਸ ਦਿਓ ਜੀ।
9878149040।
ਠੀਕ ਹੈ ਜੀ। ਆਹ ਸੂਣ ਵਾਲੀ ਦਿਖਾ ਦਿਓ ਜੀ ਪਹਿਲਾਂ। ਹਾਂਜੀ ਬਾਈ, ਦੇਖ ਸਕਦੇ ਹੋ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਦੇਖ ਸਕਦੇ ਹੋ ਬਾਈ ਥਣ ਥੁਣ। ਕਿੰਨਾ ਕੁ ਟਾਈਮ ਲੈ ਜੂਗੀ?
ਇਹ 7 ਕੁ ਦਿਨ ਲੈਂਦੀ ਹੈ ਵੀਰੇ, 7 ਦਿਨ ਰਹਿੰਦੇ ਆ ਤੇ ਪੂਰੇ।
7-8 ਦਿਨ। ਠੀਕ ਹੈ ਜੀ।
ਇੱਕ ਅੱਧਾ ਦਿਨ ਵੱਧ ਘੱਟ ਲੈ ਜੇ ਬਸ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਤੋਰਾ ਤਾਰਾ, ਬਾਈ ਕਹਿੰਦਾ 7-8 ਦਿਨ ਲੈ ਜੂ। ਤੇ ਪੁੱਛਦੇ ਹਾਂ ਬਾਈ ਨੂੰ ਰੇਟ।
ਠੰਡੀ ਸੀਲ ਵਾਧੂ ਆ ਵੀਰੇ, ਕਿਵੇਂ ਮਰਜ਼ੀ ਉਹ ਕਰੀਏ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ। ਹਾਂਜੀ ਭਰਾ, ਰੇਟ ਕੀ ਹੈ ਜੀ ਇਹਦਾ?
ਰੇਟ ਇਹਦਾ ਮੁੱਲ 50,000 ਆ ਜੀ।
50,000 ਜੀ।
ਹਾਂ, ਦੂਜਾ ਸੂਆ।
ਠੀਕ ਹੈ ਜੀ। ਬਾਕੀ ਬਾਈ ਕਹਿੰਦਾ ਮਾਣ ਤਾਣ ਮੌਕੇ ਤੇ ਕਰ ਦਾਂਗੇ, ਜੇ ਕਿਸੇ ਬਾਈ ਦੀ ਫੈਕਟਰੀ ਤਾਂ ਕੰਟੈਕਟ ਜ਼ਰੂਰ ਕਰਿਓ। ਹਾਂਜੀ ਭਰਾ, ਦੂਜੀ ਦਿਖਾਓ ਜੀ। ਹਾਂਜੀ ਬਾਈ, ਦੇਖ ਸਕਦੇ ਹੋ ਦੂਜੀ ਗਾਂ ਇੱਧਰ ਲੈ। ਦੇਖ ਸਕਦੇ ਹੋ ਥਣ ਥੁਣ। ਬਾਈ ਫੇਸ ਦਿਖਾ ਦਿਓ ਉਹਦਾ। ਜੀ ਬਾਈ, ਦੇਖ ਸਕਦੇ ਹੋ। ਕਿੰਨਾ ਦੁੱਧ ਦਿੰਦੀ ਵੀਰੇ ਇਹ?
ਦੁੱਧ 9 ਕਿਲੋ ਆ ਵੀਰੇ।
9 ਲੀਟਰ ਬਾਈ ਜੀ ਦੁੱਧ ਦਿੰਦੀ ਆ। ਤੇ ਚੱਕ ਚੁੱਕ ਚ ਆਉਂਦੀ ਆ ਬਾਈ ਕਿ ਨਹੀਂ ਆਉਂਦੀ?
ਡੂਢ ਕੁ ਮਹੀਨੇ ਦਾ ਟੀਕਾ ਭਰਾਇਆ ਹੋਇਆ ਵੀਰੇ।
ਠੀਕ ਹੈ ਜੀ। ਬਾਈ ਜੀ ਕਹਿੰਦਾ 1.5 ਕੁ ਮਹੀਨੇ ਦਾ ਟੀਕਾ ਭਰਾਇਆ ਬਾਈ। ਬਾਈ ਕਹਿੰਦਾ ਚੈੱਕ ਚ ਆਉਂਦੀ ਨਹੀਂ।
ਠੰਡੀ ਸੀਲ ਬਥੇਰੀ ਆ।
ਠੀਕ ਹੈ ਜੀ। 9 ਲੀਟਰ ਦੁੱਧ ਆ ਜੀ। ਤੇ ਕੀ ਰੇਟ ਆ ਭਰਾ ਇਹਦਾ?
ਇਹਦਾ ਰੇਟ 24,000 ਆ ਵੀਰੇ ਦੇਣ ਦਾ।
ਇਹਦਾ ਰੇਟ ਬਾਈ ਕਹਿੰਦਾ 24,000। ਦੇਖ ਸਕਦੇ ਆ ਕਿ ਬਾਈ ਨੇ ਜ਼ਰੂਰਤਮੰਦ ਨੂੰ ਚਾਹੀਦੀ ਹੋਈ ਤਾਂ ਲਿਜਾ ਸਕਦਾ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ 7528000355 ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.